ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਦੇ ਵਿੱਚ ਅੱਜ ਨਵੀਂ ਅਪਡੇਟ ਜਿਹੜੀ ਲੈ ਕੇ ਅਸੀਂ ਹਾਜ਼ਰ ਹੋਏ ਹਾਂ ਜੀ, ਉਹ ਹੈ ਜੀ ਮੌਨਸੂਨ ਦੇ ਸੰਬੰਧੀ ਕਿ ਮੌਨਸੂਨ ਹੁਣ ਪੰਜਾਬ ਦੇ ਆਪਾਂ ਕਹਿ ਸਕਦੇ ਹਾਂ ਕਿ 70% ਹਿੱਸੇ ਨੂੰ ਕਵਰ ਕਰ ਚੁੱਕਿਆ ਜੀ ਲਗਭਗ। ਅੱਜ 25 ਜੂਨ ਦੀ ਅਗਰ ਗੱਲ ਕੀਤੀ ਜਾਵੇ ਤੇ 24 ਜੂਨ ਦੀ ਅਪਡੇਟ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਆਪਾਂ ਨੂੰ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਵਿੱਚ ਸਿਰਫ ਮਾਨਸਾ, ਬਠਿੰਡਾ, ਮਲੋਟ, ਮੁਕਤਸਰ ਸਾਹਿਬ, ਇਹਨਾਂ ਦੇ ਨੇੜੇ ਤੇੜੇ ਦਾ ਸਿਸਟਮ ਜਿਹੜਾ ਹੁਣ ਪਹੁੰਚਦਾ ਹੋਇਆ ਸਾਨੂੰ ਇਹ ਦਿਖਾਈ ਦੇ ਰਿਹਾ, ਜਿਹਦੇ ਵਿੱਚ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਦੱਖਣ ਪੱਛਮੀ ਬੈਲਟ ਬਾਕੀ ਹੈ, ਬਾਕੀ ਪੂਰੇ ਪੰਜਾਬ ਨੂੰ ਇਹ ਕਵਰ ਕਰ ਚੁੱਕਿਆ। ਅਗਰ ਤੁਹਾਨੂੰ ਪ੍ਰੋਪਰ ਜ਼ੂਮ ਕਰਕੇ ਦਿਖਾਇਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਤਰੀਕੇ ਨਾਲ ਪੰਜਾਬ ਦੇ ਉੱਪਰ ਮੌਨਸੂਨ ਦੀ ਐਂਟਰੀ ਹੋ ਚੁੱਕੀ ਹੈ। ਗੱਲ ਕਰੀਏ ਇਸ ਸਾਲ ਜਿਹੜਾ ਮੌਨਸੂਨ ਹੈ ਉਹ ਸਮੇਂ ਤੋਂ ਕਾਫੀ ਪਹਿਲਾਂ ਆ ਚੁੱਕਿਆ। ਜਿਵੇਂ ਕਿ ਉਮੀਦ ਸੀ ਕਿ 30 ਜੂਨ ਨੂੰ ਮੌਨਸੂਨ ਪਹੁੰਚੇਗਾ, ਉਮੀਦ ਤੋਂ ਵਧੀਆ ਮੌਨਸੂਨ ਬੜੀ ਜਲਦੀ ਪੰਜਾਬ ਦੇ ਵਿੱਚ ਪਹੁੰਚਿਆ। ਲਗਭਗ ਜਿਵੇਂ ਤੁਹਾਨੂੰ ਪਤਾ ਹੀ ਸੀ ਕਿ 24 ਜੂਨ, 23 ਜੂਨ ਦੇ ਨੇੜੇ ਤੇੜੇ ਪੰਜਾਬ ਵਿੱਚ ਐਂਟਰੀ ਹੋ ਚੁੱਕੀ ਸੀ। ਗੁਰਦਾਸਪੁਰ ਦੇ ਵੱਲੋਂ ਇਸ ਦੀ ਐਂਟਰੀ ਹੋਈ ਹੈ ਤੇ ਅੱਗੇ ਵੱਧਦਾ ਵੱਧਦਾ ਹੁਣ ਇਹ ਪੂਰੇ ਪੰਜਾਬ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਅਗਰ ਹੁਣ ਗੱਲ ਕਰੀ ਜਾਵੇ ਤਾਂ ਮੌਨਸੂਨ ਇਸ ਸਾਲ ਵਧੀਆ ਉਮੀਦ ਹੈ। 110% ਦੀ ਉਮੀਦ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਸੀ ਕਿ ਜਿੰਨਾ ਮੌਨਸੂਨ ਨਾਰਮਲ ਦਿਨਾਂ ਵਿੱਚ ਹੁੰਦਾ ਹੈ, ਯਾਨੀ ਕਿ ਅਗਰ ਉਹਨੂੰ 100% ਮੰਨ ਲਈਏ ਤਾਂ ਇਸ ਸਾਲ 110% ਦੀ ਉਮੀਦ, ਯਾਨੀ ਕਿ 10% ਮੌਨਸੂਨ ਪੰਜਾਬ ਦੇ ਵਿੱਚ ਜ਼ਿਆਦਾ ਹੋਣ ਦੀ ਉਮੀਦ ਹੈ। ਗੱਲ ਕਰੀ ਜਾਵੇ ਕਿਹੜੇ ਇਲਾਕੇ ਵਿੱਚ, ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਮੌਨਸੂਨ ਇਸ ਸਾਲ ਪੈਣ ਦੀ ਉਮੀਦ ਹੈ, ਤਾਂ ਸਭ ਤੋਂ ਵੱਧ ਮੌਨਸੂਨ ਪੈਣ ਦੀ ਸਾਨੂੰ ਦੁਆਬਾ ਬੈਲਟ ਅਤੇ ਥੋੜ੍ਹੀ ਬਹੁਤੀ ਦੱਖਣ ਪੂਰਬੀ ਬੈਲਟ, ਜਿਹਦੇ ਵਿੱਚ ਆਪਾਂ ਗੱਲ ਕਰੀ ਜਾਵੇ ਤਾਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣੇ ਦਾ ਕੁਛ ਕੁ ਇਲਾਕਾ, ਮਲੇਰਕੋਟਲੇ ਦਾ ਕੁਛ ਕੁ ਇਲਾਕਾ ਜੀ, ਕਪੂਰਥਲਾ, ਜਲੰਧਰ ਅਤੇ ਅੰਮ੍ਰਿਤਸਰ, ਤਰਨਤਾਰਨ, ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਨੋਰਮਲ ਨਾਲੋਂ ਜ਼ਿਆਦਾ ਮੌਨਸੂਨ ਪੈਣ ਦੀ ਉਮੀਦ ਹੈ। ਸੈਂਟਰਲ ਬੈਲਟ ਦੀ ਗੱਲ ਕੀਤੀ ਜਾਵੇ, ਤਰਨਤਾਰਨ ਤੋਂ ਹੁੰਦਾ ਹੋਇਆ ਲੁਧਿਆਣਾ, ਮੋਗਾ ਦੇ ਅਗਰ ਥੱਲੇ ਵਾਲੀ ਗੱਲ ਕੀਤੀ ਜਾਵੇ ਤਾਂ ਇਹਨਾਂ ਵਿੱਚ ਥੋੜ੍ਹੇ ਜਿਹੇ ਚਾਂਸ ਘੱਟ ਜਾਂਦੇ ਨੇ, ਠੀਕ ਹੈ ਜੀ। ਅਤੇ ਅਗਰ ਇਸ ਤੋਂ ਇਲਾਵਾ ਮੁਕਤਸਰ ਹੋ ਗਿਆ ਅਤੇ ਕਪੂਰਥਲਾ, ਜਲੰਧਰ, ਜਿਹੜੀ ਇਹ ਬੈਲਟ ਹੈ, ਇਹ ਅਜਿਹੀ ਬੈਲਟ ਹੈ ਜਿਹਦੇ ਵਿੱਚ ਜਦੋਂ ਮੀਂਹ ਪੈਂਦੇ ਨੇ ਤਾਂ ਠੀਕ ਠਾਕ ਹੀ ਪੈਂਦੇ ਨੇ, ਕੋਈ ਬਹੁਤ ਜ਼ਿਆਦਾ ਨਹੀਂ ਹੁੰਦੇ। ਇਹਦੇ ਵਿੱਚ ਸਿਰਫ 100% ਦੇ ਨੇੜੇ ਤੇੜੇ ਦੇ ਹੀ ਮੀਂਹ ਪੈਂਦੇ ਨੇ। ਅਗਰ 100% ਦੱਸਿਆ ਗਿਆ ਤਾਂ ਉਨਾ ਕੁ ਮੀਂਹ ਉਰੇ ਪੈ ਜਾਂਦਾ ਜੀ। ਸਭ ਤੋਂ ਘੱਟ ਮੀਂਹ ਜਿਹੜੇ ਨੇ ਉਹ ਆਪਾਂ ਗੱਲ ਕਰੀਏ ਤਾਂ ਫਰੀਦਕੋਟ, ਫਿਰੋਜ਼ਪੁਰ ਅਤੇ ਮਾਨਸਾ ਜ਼ਿਲ੍ਹਾ ਹੋ ਗਿਆ ਜੀ, ਠੀਕ ਹੈ। ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਸਭ ਤੋਂ ਘੱਟ ਮੀਂਹ ਦੇਖਣ ਨੂੰ ਮਿਲਦਾ। ਇੱਕ ਤਾਂ ਮੌਨਸੂਨ ਲੇਟ ਆਉਂਦਾ ਉਰੇ, ਪਹਿਲੀ ਗੱਲ, ਬਾਕੀ ਪੰਜਾਬ ਨਾਲੋਂ 3 ਤੋਂ 4 ਦਿਨ ਮੌਨਸੂਨ ਲੇਟ ਆਉਂਦਾ। ਅਤੇ ਜਦੋਂ ਇਹ ਹਵਾਵਾਂ ਦਾ ਰੁੱਖ ਜਿਹੜਾ, ਕਿਉਂਕਿ ਰਾਜਸਥਾਨ ਤੋਂ ਜਿਹੜੀ ਹਵਾਵਾਂ ਆਉਂਦੀਆਂ ਨੇ ਉਹਨਾਂ ਦਾ ਅਸਰ ਵੀ ਇਹਨਾਂ ਦੇ ਉੱਪਰ ਪੈਂਦਾ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਸਾਨੂੰ ਘੱਟ ਮੀਂਹ ਦੇਖਣ ਨੂੰ ਮਿਲਦਾ। ਹੁਣ ਗੱਲ ਕਰਦੇ ਹਾਂ ਕਿ ਕਿਆ ਇਸ ਸਾਲ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ? ਤਾਂ ਹਾਂ, ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ, ਕਿਉਂਕਿ 2000 ਅਗਰ ਗੱਲ ਕਰੀ ਜਾਵੇ 21 ਦੀ, ਤਾਂ 2021 ਦੇ ਵਿੱਚ ਵੀ ਸਾਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਅਚਾਨਕ ਮੀਂਹ ਦੇ ਹਾਲਾਤ ਦੇਖਣ ਨੂੰ ਮਿਲੇ ਸਨ ਜੂਨ ਮਹੀਨੇ ਦੇ ਨੇੜੇ ਤੇੜੇ ਦੇ ਵਿੱਚ, ਠੀਕ ਹੈ ਜੀ। ਅਤੇ ਗੱਲ ਕਰੀ ਜਾਵੇ ਤਾਂ 2023 ਦੇ ਵਿੱਚ ਵੀ ਮੁੜ ਤੋਂ ਹਾਲਾਤ ਬਣੇ ਸਨ ਅਤੇ ਹੁਣ 2025, ਯਾਨੀ ਕਿ ਦੋ ਦੋ ਸਾਲ ਬਾਅਦ ਹਾਲਾਤ ਬਣਦੇ ਨੇ ਮੀਂਹ ਦੇ, ਕਿਉਂਕਿ ਇੱਕ ਸਾਲ ਬਾਰਿਸ਼ ਘੱਟ ਹੁੰਦੀ ਹੈ, ਦੂਜੇ ਸਾਲ ਬਾਰਿਸ਼ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਤਾਂ ਇਸ ਸਾਲ ਫਿਰ ਤੋਂ ਉਮੀਦ ਹੈ ਕਿ 2025 ਵਿੱਚ 2024 ਨਾਲੋਂ ਵਧੀਆ ਮੌਨਸੂਨ ਹੋਵੇਗਾ, ਕਿਉਂਕਿ ਪਿਛਲੇ ਸਾਲ ਮੌਨਸੂਨ ਨੋਰਮਲ ਨਾਲੋਂ 15% ਘੱਟ ਪਿਆ ਸੀ, 85% ਦੇ ਨੇੜੇ ਤੇੜੇ ਮੌਨਸੂਨ ਹੋਇਆ ਸੀ, ਜਿਸ ਦੇ ਕਾਰਨ ਬਰਸਾਤਾਂ ਦੇ ਦਿਨਾਂ ਵਿੱਚ ਵੀ ਸਾਨੂੰ 2 ਤੋਂ 3 ਦਿਨ ਵੇਟ ਕਰਨੀ ਪਈ ਸੀ ਮੀਂਹ ਦੀ। ਨਹੀਂ ਤਾਂ ਨੋਰਮਲ ਕਈ ਵਾਰੀ ਸਵੇਰੇ ਮੀਂਹ ਪੈ ਗਿਆ, ਕਈ ਵਾਰੀ ਸ਼ਾਮ ਨੂੰ ਪੈ ਗਿਆ, ਜਾਂ ਫਿਰ ਮੁੜ ਕੇ ਫਿਰ ਤੜਕੇ ਸਾਰ ਮੀਂਹ ਪੈ ਗਿਆ, ਜਾਂ ਲਗਾਤਾਰ ਇੱਕ ਦੋ ਦਿਨ ਝੜੀ ਲੱਗੀ ਰਹੀ। ਅਜਿਹਾ ਮਾਹੌਲ ਮੌਨਸੂਨ ਦੇ ਵਿੱਚ ਦੇਖਣ ਨੂੰ ਮਿਲਦਾ। ਪਰ ਪਿਛਲੇ ਸਾਲ 2024 ਦੇ ਵਿੱਚ ਅਜਿਹਾ ਕੁਝ ਨਹੀਂ ਹੋਇਆ। ਕੜਾਕੇ ਦੀ ਗਰਮੀ ਰਹੀ, ਮੀਂਹ ਬਹੁਤ ਘੱਟ ਹੋਏ, ਫਸਲਾਂ ਨੂੰ ਬਰਸਾਤਾਂ ਦੇ ਦਿਨਾਂ ਵਿੱਚ ਵੀ ਪਾਣੀ ਲਾਉਣਾ ਪਿਆ, ਮੱਕੀ ਦੀ ਫਸਲ ਨੂੰ ਵੀ ਪਾਣੀ ਲਾਉਣਾ ਪਿਆ, ਕਈ ਜਗ੍ਹਾ 'ਤੇ ਅਜਿਹੇ ਹਾਲਾਤ ਬਣੇ ਹੋਏ ਸਨ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਫਿਲਹਾਲ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਾਣਕਾਰੀ ਚੰਗੀ ਲੱਗਦੀ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਜਾਂਦੇ ਜਾਂਦੇ ਅਗਰ ਗੱਲ ਕੀਤੀ ਜਾਵੇ ਤਾਂ ਮੌਨਸੂਨ ਇਸ ਸਾਲ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ, ਤਾਂ ਇਹਦੇ ਵਿੱਚ ਇੱਕ ਗੱਲ ਚੰਗੀ ਹੈ ਕਿ ਤਾਪਮਾਨ ਬੇਸ਼ੱਕ 5-7 ਦਿਨ ਲਈ ਵਧੇ ਸਨ, ਪਰ ਹੌਲੀ ਹੌਲੀ ਜਦੋਂ ਵਰਖਾ ਹੋਈ ਗਈ ਤਾਂ ਤਾਪਮਾਨ ਗਰਮੀ ਦਾ ਇੰਨਾ ਜ਼ਿਆਦਾ ਅਹਿਸਾਸ ਨਹੀਂ ਹੋਇਆ। ਪਿਛਲੇ 5-4 ਦਿਨ ਦੀ ਗੱਲ ਕੀਤੀ ਜਾਵੇ, 20 ਤੋਂ ਲੈ ਕੇ 23-24 ਜੂਨ ਦੇ ਵਿਚਕਾਰ ਫਿਰ ਹੁੰਮਸ ਵਧੀ ਸੀ, ਪਰ ਫਿਰ ਕਿਤੇ ਨਾ ਕਿਤੇ ਹੁਣ ਮੌਨਸੂਨ ਆਉਣ ਦੇ ਕਾਰਨ ਗਰਮੀ ਘਟੀ ਹੈ। ਯਾਨੀ ਕਿ ਇਸ ਸਾਲ ਸਾਨੂੰ ਇਹ ਫਾਇਦਾ ਦੇਖਣ ਨੂੰ ਮਿਲਿਆ, ਗਰਮੀ ਇੰਨੀ ਜ਼ਿਆਦਾ ਨਹੀਂ ਹੋਈ ਜਿੰਨੀ ਕਿ ਪਿਛਲੇ ਸਾਲਾਂ ਦੇ ਵਿੱਚ ਦੇਖਣ ਨੂੰ ਮਿਲੀ। ਅਤੇ ਇਹ ਇੱਕ ਚੰਗਾ ਸੰਕੇਤ ਵੀ ਹੈ ਕਿ ਹਲਕੇ ਦਰਮਿਆਨੇ ਮੀਂਹ ਪੈਂਦੇ ਰਹਿਣ ਤਾਂ ਤਾਪਮਾਨ ਦੇ ਵਿੱਚ ਗਿਰਾਵਟ ਰਵੇਗੀ, ਏਸੀ ਘੱਟ ਚੱਲਣਗੇ, ਗਲੋਬਲ ਵਾਰਮਿੰਗ ਘੱਟ ਰਵੇਗੀ। ਬਾਕੀ ਤੁਸੀਂ ਕੋਈ ਵੀ ਸੁਝਾਅ ਹੈ, ਕੋਈ ਸੁਜੈਸ਼ਨ ਹੈ, ਕਿਸੇ ਤਰੀਕੇ ਦੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਮਿਲਦੇ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।